ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ? ਬੋਲੀਏ ਫਿਰ ਅੱਜ ਇੱਕ ਹੋਰ ਛੋਟਾ ਜਿਹਾ ਤੇ ਕੌੜਾ ਜਿਹਾ ਸੱਚ। ਇਸ ਤੋਂ ਪਹਿਲਾਂ ਕਿ ਮੈਂ ਗੱਲ ਸ਼ੁਰੂ ਕਰਾਂ, ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਸਾਨੂੰ ਕਿਸੇ ਦੀਆਂ ਖੁਸ਼ੀਆਂ ਦਾ ਦੁੱਖ ਨਹੀਂ ਆ ਤੇ ਅਸੀਂ ਉਹ ਨਹੀਂ ਕਿ ਜਿਹੜੇ ਕਿਸੇ ਦੀ ਖੁਸ਼ੀ ਵਿੱਚ ਦੁੱਖ ਜ਼ਾਹਰ ਕਰੀਏ ਜਾਂ ਕਿਸੇ ਦੇ ਦੁੱਖ ਵਿੱਚ ਅਸੀਂ ਖੁਸ਼ੀਆਂ ਮਨਾਈਏ। ਹਰ ਇੱਕ ਨੂੰ ਖੁਸ਼ੀਆਂ ਮੁਬਾਰਕ ਹੋਣ ਤੇ ਹਰ ਇੱਕ ਦੇ ਦੁੱਖ ਦੇ ਵਿੱਚ ਵੀ ਆਪਾਂ ਬਹੁਤ ਸ਼ਿੱਦਤ ਦੇ ਨਾਲ ਸ਼ਰੀਕ ਹੁੰਨਾ ਮੈਂ, ਤੁਹਾਨੂੰ ਪਤਾ ਹੀ ਹੈ। ਪਰ ਡਰਾਮੇ ਜਿਹੇ ਮੈਨੂੰ ਪਸੰਦ ਨਹੀਂ, ਨਾ ਮੈਂ ਕਰਦਾ ਤੇ ਨਾ ਮੈਨੂੰ ਸੋਸ਼ਲ ਮੀਡੀਆ ਤੇ ਡਰਾਮੇ ਜਿਹੇ ਦੇਖ ਕੇ ਚੰਗਾ ਲੱਗਦਾ, ਭਾਵੇਂ ਉਹ ਕੋਈ ਆਮ ਲੋਕ ਹੋਣ ਤੇ ਭਾਵੇਂ ਕੋਈ ਬਹੁਤ ਵੱਡੀ ਸੈਲੀਬ੍ਰਿਟੀ ਹੋਵੇ, ਤੇ ਮੈਂ ਗੱਲ ਕਰ ਜਾਣਾ। ਗੱਲ ਜਿਹੜੀ ਅੱਜ ਕਰਨੀ ਆ, ਮੈਂ ਨਾਮ ਨਹੀਂ ਲੈਣਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਨਾ ਹੀ ਮੇਰੀ ਕਿਸੇ ਨਾਲ ਕੋਈ ਪਰਸਨਲ ਦੁਸ਼ਮਣੀ ਆ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਵਿਆਹ ਮੁਬਾਰਕ ਹੋਵੇ। ਗੱਲ ਇਹ ਹੈ ਕਿ ਕੋਈ ਪਿਛਲੇ ਕੋਈ ਬਾਈ ਤੇਈ ਦਿਨਾਂ ਤੋਂ ਜਾਂ ਮਹੀਨੇ ਤੋਂ ਵਿਆਹ ਇੱਕ ਚੱਲ ਰਿਹਾ ਪੰਜਾਬ ਦੇ ਵਿੱਚ। ਉਸ ਵਿਆਹ ਨੂੰ ਨਾਮ ਦਿੱਤਾ ਗਿਆ ਆ ਜੀ ਪੁਰਾਤਨ ਵਿਆਹ ਤੇ ਸਾਦਾ ਸਾਦਗੀ ਵਾਲਾ ਵਿਆਹ, ਉਸ ਵਿਆਹ ਨੂੰ ਨਾਮ ਦਿੱਤਾ ਗਿਆ। ਤੇ ਮੇਰੇ ਹਿਸਾਬ ਨਾਲ ਜੋ ਕੁਝ ਮੈਂ ਦੇਖਿਆ ਆ, ਰੀਲਾਂ ਸ਼ੀਲਾਂ ਭਰਿਆ ਪਿਆ ਸੋਸ਼ਲ ਮੀਡੀਆ ਤੇ ਹਰ ਚੀਜ਼ ਮੈਂ ਦੇਖੀ ਆ, ਤੇ ਮੇਰੇ ਹਿਸਾਬ ਨਾਲ ਜੇ ਉਹ ਪੁਰਾਤਨ ਵਿਆਹ ਆ, ਇੱਕ ਸਾਦਾ ਵਿਆਹ ਆ, ਤੇ ਫਿਰ ਮੇਰਾ ਖਿਆਲ ਆ ਕਿ ਸ਼ਹਿਨਸ਼ਾਹੀ ਵਿਆਹ ਤਾਂ ਹੈ ਹੀ ਨਹੀਂ ਕੋਈ ਦੁਨੀਆ ਦੇ ਵਿੱਚ। ਦੇਖੋ, ਪਹਿਲੀ ਤਾਂ ਗੱਲ ਹੈ, ਮਹੀਨਾ ਹੋ ਗਿਆ ਵਿਆਹ ਚੱਲਦੇ ਨੂੰ, ਰੋਜ਼ ਹੀ ਗਿੱਧੇ ਭੰਗੜੇ ਤੇ ਪਤਾ ਨਹੀਂ ਕੀ ਕੀ ਉੱਥੇ ਖਾਣੇ ਡਾਣੇ ਚੱਲ ਰਹੇ ਨੇ। ਬਹੁਤ ਮਹਿੰਗੇ ਮਹਿੰਗੇ ਸ਼ਮਿਆਨੇ ਵੀ ਲੱਗੇ ਹੋਏ ਆ, ਤੁਹਾਨੂੰ ਪਤਾ। ਤੇ ਔਰ ਵੱਡੇ ਵੱਡੇ ਲੋਕਾਂ ਨੂੰ, ਕਲਾਕਾਰਾਂ ਨੂੰ, ਕੁਛ ਇੱਕ ਫਿਲਮ ਐਕਟਰਾਂ ਨੂੰ ਵੀ, ਤੇ ਜਿਹੜੇ ਰਾਜਨੀਤਿਕ ਲੋਕ ਨੇ, ਮਤਲਬ ਅਮੀਰ ਲੋਕਾਂ ਨੂੰ ਹੀ ਕਾਰਡ ਦਿੱਤੇ ਗਏ ਨੇ। ਔਰ ਕਾਰਡ ਵੀ ਉਹ ਵੰਡੇ ਗਏ ਨੇ, ਹਰ ਕਾਰਡ ਦੀ ਵੀਡੀਓ ਬਣਾ ਕੇ ਪਾਈ ਗਈ ਆ ਜਿੱਥੇ ਜਿੱਥੇ ਵੀ ਗਏ ਆ। ਤੇ ਕਾਰਡ ਵੀ ਉਹ ਵੰਡੇ ਗਏ ਵਿਆਹ ਦੇ ਜਿਹੜੇ ਅੱਜ ਕੱਲ੍ਹ ਦੇ ਮਾਡਰਨ ਸਮੇਂ ਦੇ ਜਿਹੜੇ ਮਹਿੰਗੇ ਕਾਰਡ ਆ। ਮੈਂ ਵੀਡੀਓ ਨਹੀਂ ਦਿਖਾ ਰਿਹਾ ਕੁਛ, ਨਾ ਨਾਮ ਹੀ ਕਿਸ ਦਾ ਲੈਣਾ, ਤੁਹਾਨੂੰ ਪਤਾ ਹੀ ਆ। ਮੈਨੂੰ ਦੁ- ਮੈਂ ਅਗੇਨ ਕਹਿੰਦਾ, ਮੈਨੂੰ ਦੁੱਖ ਨਹੀਂ ਕਿਸੇ ਦੇ ਵਿਆਹ ਦਾ, ਮਾਲਕ ਸੱਚੇ ਪਾਤਸ਼ਾਹ ਉਹ ਜੋੜੀ ਦੀਆਂ ਉਮਰਾਂ ਲੰਬੀਆਂ ਕਰੇ, ਖੁਸ਼ ਰੱਖੇ ਹਮੇਸ਼ਾ। ਪਰ ਡਰਾਮਿਆਂ ਤੋਂ ਮੈਨੂੰ ਬਹੁਤ ਪਰਹੇਜ਼ ਆ। ਤੇ ਕਾਰਡ ਵੀ ਉਹ ਵੰਡੇ ਗਏ ਜਿਹੜੇ ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ ਦੇ ਮਹਿੰਗੇ ਕਾਰਡ ਆ। ਤੇ ਵੱਡੀਆਂ ਵੱਡੀਆਂ ਸੈਲੀਬ੍ਰਿਟੀਜ਼ ਉੱਥੇ, ਬਾਬੇ ਕੀ ਆ, ਰਾਜਨੀਤਿਕ ਲੋਕ, ਕਲਾਕਾਰ, ਐਕਟਰ, ਤੇ ਮੈਨੂੰ ਆਮ ਆਦਮੀ ਉੱਥੇ ਦੇਖਣ ਨੂੰ ਨਹੀਂ ਕੋਈ ਮਿਲਿਆ। ਬਹੁਤ ਘੱਟ ਲੋਕ ਉੱਥੇ ਦਿਸੇ ਨੇ ਜਿਹੜੇ ਆਮ ਆਮ ਲੋਕ, ਤੁਹਾਨੂੰ ਪਤਾ ਕੌਣ ਹੁੰਦੇ ਨੇ। ਤੇ ਸੈਲੀਬ੍ਰਿਟੀਜ਼ ਨਾਲ ਭਰਿਆ ਪਿਆ। ਮੇਰਾ ਖਿਆਲ ਇਹ ਸੌਖ ਤਰੀਕਾ ਹੀ ਬਹੁਤ ਸੌਖਾ, ਪਹਿਲਾਂ ਮਹੀਨਾ ਕੁ ਰੌਲਾ ਪਾ ਦਿਓ ਕਿ ਮੈਂ ਸਾਦਾ ਵਿਆਹ ਕਰਨਾ ਆ, ਪੁਰਾਤਨ ਸਮੇਂ ਦਾ, ਪੁਰਾਣੇ ਸਮਿਆਂ ਦਾ, ਤੇ ਫਿਰ ਹਰੇਕ ਸੈਲੀਬ੍ਰਿਟੀ ਨੂੰ ਫ੍ਰੀ ਉੱਥੇ ਸੱਦ ਲਓ। ਇਹ ਤਾਂ ਕਮਾਲ ਹੀ ਆ, ਤਰੀਕਾ ਹੀ ਬੜਾ ਸਮਾਰਟ ਆ। ਦੂਸਰੀ ਗੱਲ ਕਿ ਬਰਾਤ ਗਈ ਆ ਹਾਥੀ ਤੇ, ਤੇ ਕੁਛ ਇੱਕ ਬੰਦੇ ਊਠਾਂ ਤੇ ਵੀ।
ਤੁਹਾਨੂੰ ਸ਼ਾਇਦ ਪਤਾ ਹੋਵੇਗਾ ਕਿ ਹਾਥੀ ਜਾਂ ਊਠ ਇਹ ਆਮ ਵਿਆਹਾਂ ਦੀ ਸਵਾਰੀ ਨਹੀਂ ਆ, ਇਹ ਐਕਚੁਅਲੀ ਸ਼ਹਿਨਸ਼ਾਹੀ ਸਵਾਰੀ ਆ। ਬਹੁਤ ਵੱਡੇ ਵੱਡੇ ਲੋਕ ਜਿਹੜੇ ਰਾਜੇ ਮਹਾਰਾਜੇ ਆ, ਅੱਜ ਵੀ ਜੇ ਉਹ ਕਹਿੰਦੇ ਨੇ ਅਸੀਂ ਪੁਰਾਣੇ ਤਰੀਕੇ ਨਾਲ ਵਿਆਹ ਕਰਨਾ ਹੈ, ਜਦੋਂ ਉਦੋਂ ਬਾਦਸ਼ਾਹਾਂ ਦੇ ਵਿਆਹ ਹੁੰਦੇ ਸੀ, ਉਹ ਹਾਥੀ ਤੇ ਊਠਾਂ ਤੇ ਜਾਂਦੇ ਨੇ ਵਿਆਹੁਣ। ਤੇ ਇਹ ਬਾਦਸ਼ਾਹਾਂ ਵਾਲੀ ਸਵਾਰੀ, ਕਾਰਾਂ ਤੋਂ ਵੀ ਜਿਹੜੀ ਵੱਡੀ ਬਾਦਸ਼ਾਹੀ ਸਵਾਰੀ ਮੰਨੀ ਜਾਂਦੀ ਹੈ, ਉਹ ਹਾਥੀ ਦੀ ਸਵਾਰੀ ਵਿਆਹਾਂ ਤੇ ਸਪੈਸ਼ਲੀ, ਆਮ ਨਹੀਂ। ਉੱਦਾਂ ਤਾਂ ਹਾਥੀਆਂ ਤੇ ਬਥੇਰੀ ਜਨਤਾ ਬੈਠੀ ਹੁੰਦੀ ਹੈ, ਪੰਜ ਪੰਜ ਰੁਪਈਏ ਲੈ ਕੇ ਬਿਠਾਏ ਹੁੰਦੇ ਨੇ। ਵਿਆਹਾਂ ਦੀ ਮੈਂ ਗੱਲ ਕਰਦਾ, ਜਦੋਂ ਹਾਰ ਸ਼ਿੰਗਾਰ ਕੇ ਘੋੜੇ ਨੂੰ ਲਿਜਾਇਆ ਜਾਂਦਾ ਤੇ ਉਹ ਸਵਾਰੀ ਤੇ ਵਿਆਹੁਣ ਗਏ ਨੇ ਤੇ ਰੋਜ਼ ਹੀ ਗਿੱਧੇ ਭੰਗੜੇ। ਦੇਖੋ, ਜੇ ਕਹੀਏ ਵੀ ਸਿੱਠਣੀਆਂ ਪਾਉਣੀਆਂ ਤੇ ਇਹ ਅਸੀਂ ਪੁਰਾਤਨ ਵਿਆਹ ਕਰਨ ਲੱਗੇ ਆ, ਸਿੱਠਣੀਆਂ ਹਰ ਵਿਆਹ 'ਚ ਹੁੰਦੀਆਂ ਨੇ, ਪੈਂਦੀਆਂ ਨੇ। ਨਾਨਕੀ ਛੱਕ ਜਦੋਂ ਆਉਂਦਾ, ਉਹ ਵੀ ਜਿਹੜਾ ਉਹਨਾਂ ਦੇ ਬੋਲੀਆਂ ਹੁੰਦੀਆਂ ਨੇ, ਉਹ ਵੀ ਹਰ ਵਿਆਹ ਦੇ ਵਿੱਚ ਹੁੰਦੀਆਂ ਨੇ। ਤੇ ਇੱਥੇ ਸਾਡੇ ਕੈਨੇਡਾ ਵਿੱਚ ਵੀ ਕੁੜੀਆਂ, ਲੇਡੀਜ਼ ਨੇ ਫੁਲਕਾਰੀਆਂ ਲੈ ਕੇ ਵਿਆਹਾਂ ਵਿੱਚ ਜਾਂਦੀਆਂ ਨੇ। ਕੁਰਤੇ ਪਜਾਮੇ, ਸਾਡਾ ਜਿਹੜਾ ਟ੍ਰੈਡੀਸ਼ਨਲ ਜਿਹੜਾ ਪਹਿਰਾਵਾ, ਚਾਦਰੇ ਲਾ ਕੇ ਵੀ ਜਾਂਦੇ ਨੇ। ਤੇ ਇਹ ਮੈਨੂੰ ਮੇਰੀ ਸਮਝੋਂ ਬਾਹਰ ਹੋ ਗਿਆ ਵੀ ਇਹ ਸਾਦਾ ਵਿਆਹ ਤੇ ਪੁਰਾਤਨ ਵਿਆਹ, ਪੁਰਾਣੇ ਸਮੇਂ ਦਾ ਵਿਆਹ ਕਿਸ ਤਰੀਕੇ ਨਾਲ ਹੋਇਆ। ਕੋਈ ਇੱਕ ਪੁਰਾਣਾ ਵਿਆਹ ਆਮ ਲੋਕਾਂ ਦਾ, ਰਾਜੇ ਮਹਾਰਾਜਿਆਂ ਦਾ ਨਹੀਂ, ਉਹ ਤੇ ਇੱਦਾਂ ਹੀ ਹੁੰਦੇ ਨੇ ਜਿਹੜਾ ਇਹ ਵਿਆਹ ਹੋਇਆ ਇਸ ਤਰੀਕੇ ਨਾਲ। ਕਿਸੇ ਵੀ ਆਮ ਲੋਕਾਂ ਦਾ ਵਿਆਹ, ਸਾਦਾ ਵਿਆਹ ਜਿਹਨੂੰ ਕਿਹਾ ਜਾਂਦਾ, ਸਿੰਪਲ ਵਿਆਹ, ਉਹ ਮੈਨੂੰ ਦਿਖਾ ਦਿਓ ਕਿ ਇੱਦਾਂ ਹੋਇਆ ਹੋਵੇਗਾ। ਸੋ ਮੈਨੂੰ ਸਮਝ ਨਹੀਂ ਆਈ। ਮੈਨੂੰ ਮੈਂ ਤਦ ਬੋਲਣ ਲੱਗ ਜਾਂਦਾ ਕਿ ਮੈਨੂੰ ਨਾ ਡਰਾਮੇ ਜਿਹੇ ਲੋਕਾਂ ਦੇ ਪਸੰਦ ਨਹੀਂ, ਭਾਵੇਂ ਉਹ ਕੋਈ ਆਮ ਲੋਕ ਹੋਣ ਤੇ ਭਾਵੇਂ ਬਹੁਤ ਹੀ ਅਮੀਰ ਲੋਕ ਹੋਣ। ਮੈਂ ਫਿਰ ਹਰੇਕ ਦੇ ਨਹੀਂ, ਪਰ ਕਈ ਵਾਰੀ ਕਹਿਣਾ ਪੈ ਜਾਂਦਾ, ਕਿਉਂਕਿ ਮੈਂ ਲਕੀਰ ਦਾ ਫਕੀਰ ਨੀਗਾ ਵੀ ਸਾਰੀ ਦੁਨੀਆ ਇੱਧਰ ਨੂੰ ਚੱਲੀ, ਚਲੋ ਤੁਰ ਪਵੇ ਇੱਧਰ ਨੂੰ। ਨਹੀਂ, ਹੁਣ ਇਹ ਹੋ ਸਕਦਾ ਕਈਆਂ ਨੂੰ ਗੱਲ ਨਾ ਚੰਗੀ ਲੱਗੇ ਤੇ ਕਈਆਂ ਨੂੰ ਬਹੁਤ ਹੀ ਚੰਗੀ ਲੱਗੇ। ਬਾਕੀ ਤੁਸੀਂ ਤੁਹਾਡੇ ਕਮੈਂਟਸ ਤੋਂ ਪਤਾ ਲੱਗ ਜਾਣਾ। ਖੁੱਲ੍ਹ ਕੇ ਗੱਲ ਕਰਿਓ, ਡਰਿਓ ਡਰਿਓ ਨਾ, ਕਿਸੇ ਦਾ ਨਾਮ ਨਾ ਲਿਓ ਵਿਆਹ ਵਿਊ ਵਾਲੇ ਦਾ, ਜੋ ਵੀ ਆ ਮਾਲਕ ਉਹਨਾਂ ਨੂੰ। ਮੈਂ ਅਗੇਨ ਕਹਿੰਦਾ ਕਿ ਮੈਨੂੰ ਉਹਨਾਂ ਦੇ ਵਿਆਹ ਦਾ ਦੁੱਖ ਨਹੀਂ ਆ। ਕਈ ਤੇ ਉੱਥੇ ਲੇਡੀਜ਼ ਹੈਗੀਆਂ ਨੇ, ਆਪਣਾ ਘਰ ਬਾਰ ਛੱਡ ਕੇ ਕਿੰਨਿਆਂ ਦਿਨਾਂ ਦੇ ਉੱਥੇ ਜਾ ਕੇ ਬੈਠੀਆਂ ਨੇ। ਮੈਂ ਨਾਮ ਨਹੀਂ ਲੈਣਾ, ਉਹ ਵੀ ਸੈਲੀਬ੍ਰਿਟੀ ਨੇ, ਸਿੰਗਰ ਨੇ, ਕੋਈ ਕੋਈ ਟੀਵੀ ਦੀ ਹੋਸਟ ਆ ਤੇ ਕੋਈ ਗਾਉਣ ਵਾਲੇ ਆ ਤੇ ਕੋਈ ਐਕਟਰ ਆ ਤੇ ਕੋਈ ਗਿੱਧਿਆਂ ਦੀ ਰਾਣੀ ਆ। ਉੱਥੇ ਕਿੰਨੇ ਕਿੰਨੇ ਦਿਨਾਂ ਦੇ ਜਾ ਕੇ ਬੈਠੇ ਨੇ। ਆ ਮੇਰਾ ਪੁੱਤ ਤੇ ਆ ਮੇਰਾ ਭਰਾ ਤੇ ਫਲਾਨਾ ਕਰੋ, ਠੀਕ ਹੈ, ਪੁੱਤ ਭਰਾ ਤੁਹਾਡੇ ਹੋਣਗੇ, ਪਰ ਇਹਨੂੰ ਸਾਦਾ ਵਿਆਹ, ਸਿੰਪਲ ਵਿਆਹ ਤੇ ਪੁਰਾਤਨ ਵਿਆਹ ਦਾ ਨਾਮ ਨਾ ਦਿਓ, ਰੱਬ ਦਾ ਵਾਸਤਾ। ਮੈਂ ਬਹੁਤ ਪੁਰਾਤਨ ਵਿਆਹ ਵੇਖੇ ਨੇ, ਪੰਜਾਹ ਸਾਲ ਦਾ ਹੋ ਚੱਲਾਂ, ਸਾਨੂੰ ਪਤਾ ਹੈ ਪੁਰਾਤਨ ਵਿਆਹ ਕੀ ਹੁੰਦੇ ਨੇ। ਹੁਣ ਤੁਸੀਂ ਦੱਸੋ ਕਿਹੜਾ ਸਾਦਾ ਤੇ ਕਿਹੜਾ ਸਿੰਪਲ ਤੇ ਕਿਹੜਾ ਗਰੀਬ ਵਿਆਹ ਆ ਜਿਹੜਾ ਬਾਈ ਤੇਈ ਦਿਨ ਜਾਂ ਇੱਕ ਮਹੀਨਾ ਚੱਲਦਾ ਹੋਵੇ? ਕਿਹਦੀ ਹਿੰਮਤ ਹੈ ਵੀ ਸਾਦਾ ਵਿਆਹ ਇੰਨੇ ਦਿਨ ਕਰ ਸਕੇ?
ਤੇ ਆਹ ਸਾਦਾ ਵਿਆਹ ਤੁਹਾਨੂੰ ਮੁਬਾਰਕ ਹੋਵੇ ਜੀ। ਜੇ ਸਾਦਾ ਵਿਆਹ ਤੇ ਫਿਰ ਬਾਦਸ਼ਾਹੀ ਵਿਆਹ ਕੋਈ ਨਹੀਂ ਹੈਗਾ। ਉੱਥੇ ਅਖਾੜੇ ਲੱਗਣ ਡਏ ਨੇ, ਬਾਬੇ ਵੱਡੇ ਵੱਡੇ ਪਹੁੰਚੇ ਹੋਏ ਨੇ, ਸਿੰਗਰ ਸਾਰੇ ਪਹੁੰਚੇ ਹੋਏ ਨੇ, ਆਮ ਲੋਕ ਨਹੀਂ ਮੈਨੂੰ ਉੱਥੇ ਵਿਆਹ ਤੇ ਲੱਭੇ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਤੇ ਸ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।